ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਉਹ SHO ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ ਪਰਸੋਂ।
ਕੀ ਧਮਕੀ ਆਈ ਕੀ ਹੈ ਜੀ?
ਸਕੱਤਰ ਸਾਹਿਬ, ਮੇਲ 'ਚ ਲਿਖਿਆ ਕੀ ਹੈ ਥੋੜਾ ਜਿਹਾ?
ਮੇਲ ਆਈ ਹੈ, ਧਮਕੀ ਹੈ?
ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ ਡਿਟੇਲ।
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ।
ਕੀ ਸਮਾਂ ਦੱਸਿਆ ਗਿਆ?
ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਇਹ ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਤੇ ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਖਾਸ ਲੱਗੀ ਟਾਸਕ ਫੋਰਸ?
ਹਾਂ, ਉਹ ਨਹੀਂ ਨਹੀਂ, ਉਹ ਆਹੋ, ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਦੂਜ, ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇਦਾਂ ਦਾ ਨੁਕਸਾਨ ਨਹੀਂ।
ਲੱਗਦਾ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ ਦਹਿਸ਼ਤ ਫੈਲਾਉਣ ਦੇ
ਜੀ
ਹਾਂ, ਇਦਾਂ ਦਾ ਵੀ ਲੱਗਦਾ, ਤਾਂ ਹੀ ਕਰਕੇ ਆਪਾਂ ਖੁੱਲ੍ਹ ਕੇ ਵਿਚਾਰ ਵੀ ਨਹੀਂ ਦਿੰਦੇ ਪਏ
ਮੰਤਵ ਨਾਲ।
ਜੀ ਜੀ
ਵੀ ਲੱਗਦਾ ਇਸ ਤਰ੍ਹਾਂ ਹੀ ਹੈ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ, ਜੋ ਮੈਨੂੰ ਲੱਗਦਾ ਕਿ ਫੇਕ ਤੌਰ 'ਤੇ ਜਿਹੜਾ ਇਦਾਂ ਦਾ ਕਿਹਾ ਗਿਆ, ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ 'ਤੇ ਆਪਾਂ ਸਾਰੀਆਂ ਡਿਊਟੀਆਂ ਪਰਿਕਰਮਾ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਦੇ ਦਰ 'ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ।
ਸਾਹਿਬ, ਪਹਿਲਾਂ ਇੱਥੇ ਉਹ ਸਕੈਨਰ ਲੱਗੇ ਸੀ ਸਾਰੇ, ਉਹ ਮੁੜ ਕੇ ਵਿੱਚ ਰਹਿ ਗਏ ਪ੍ਰੋਗਰਾਮ, ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ।
ਸਕੱਤਰ ਸਾਹਿਬ, ਕੋਈ ਕਿ ਜਿਹੜੇ
ਹਾਂ, ਚਲੋ ਉਹ ਲਾ ਦਿੱਤੇ ਜਾਣਗੇ। ਜੇ ਮੈਨੂੰ ਲੱਗਦਾ ਨਹੀਂਗਾ, ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਏ ਅੱਜ ਤਾਈਂ, ਜੋ ਹੁਣ ਸਮਾਂ 2-3 ਘੰਟੇ ਦੀ ਗੱਲ ਹੋ ਗਈ ਹੈ ਤੇ ਇਸ ਤਰ੍ਹਾਂ ਲੱਗਦਾ ਪਿਆ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ।
ਜੀ।
ਇਹ ਮੇਲ ਅੱਜ ਆਈ ਹੈ ਕਿ ਕੱਲ੍ਹ?
ਅੱਜ ਆਈਏ।
ਅੱਜ ਹੀ ਆਈ।
ਤੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਹਾਂ, ਪਰ ਪਹਿਲੇ ਪ੍ਰਧਾਨ ਜੀ ਨਾਲ ਮੀਟਿੰਗ ਹੋ ਗਈ ਆ, 2 ਘੰਟੇ ਪਹਿਲੇ ਮੀਟਿੰਗ ਹੋ ਗਈ।
ਨਹੀਂ, ਪੁਲਿਸ ਪ੍ਰਸ਼ਾਸਨ ਨਾਲ ਆਏ ਸੀ?
ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ ਇੱਥੇ ਆਏ ਸੀ, SO ਸਾਹਿਬ ਵੀ ਆਏ ਸੀ, ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਦੂਜਾ ਹੈ ਜੇ ਮਤਲਬ ਕਹਿਣ ਦਾ ਭਾਵ ਹੈ ਲੈਟਰ ਭੇਜ ਕੇ, ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ।
Thank you.
Thank you.
ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ। ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ।